ਆਸਾ। ਹਿੰਦੂ ਤੁਰਕ ਕਹਾਂ ਤੇ ਆਏ, ਕਿਨ ਇਹ ਰਾਹ ਚਲਾਈ। ਦਿਲ ਮੈਂ ਸੋਚ ਵਿਚਾਰ ਕਵਾਦੇ, ਬਹਿਸ਼ਤ ਦੋਜ਼ਖ ਕਿਨ ਪਾਈ। ਕਾਜੀ ਤੈਂ ਕਵਣ ਕਤੇਬ ਬਖਾਨੀ, ਪੜਤ ਗੁਣਤ ਐਸੇ ਸਭ ਮਾਰੇ, ਕਿਨਹੂ ਖਬਰ ਨਾ ਜਾਣੀ। ਰਹਾਉ। ਸ਼ਕਤ ਸੁਨੇਹ ਕਰ ਸੁਨਤ ਕਰੀਐ, ਮੈਂ ਨ ਪਦੂੰਗਾ ਪਾਈ। ਜੋਰੇ ਖੁਦਾਏ ਮੋਹਿ ਤੁਰਕ ਕਰੇਗਾ, ਆਪਨ ਹੀ ਕਟ ਜਾਈ। ਸੁਨਤ ਕੀਏ ਤੁਰਕ ਜੇ ਹੋਏਗਾ, ਔਰਤ ਕਾ ਕਿਆ ਕਰੀਐ। ਅਰਧ ਸਰੀਰੀ ਨਾਰ ਨ ਛੋੜੈ, ਤਾਂ ਤੇ ਹਿੰਦੂ ਹੀ ਰਹੀਐ। ਛਾੜ ਕਤੇਬ ਰਾਮ ਭਜ ਬਉਰੇ, ਜ਼ੁਲਮ ਕਰਤ ਹੈ ਭਾਰੀ। ਕਬੀਰਾ ਪਕਰੀ ਟੇਕ ਰਾਮ ਕੀ, ਤੁਰਕ ਰਹੇ ਪਛਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੇ ਵਿੱਚ ਕਬੀਰ ਜੀ ਜਿਹੜਾ ਮਜ਼ਹਬੀ ਤਅੱਸੁਬ ਹੈ, ਇਨਸਾਨ ਜਿਸ ਕਿਸੇ ਫਿਰਕੇ, ਜਿਸ ਕਿਸੇ ਪੰਥ ਨਾਲ, ਮਜ਼ਹਬ ਨਾਲ ਜੁੜ ਜਾਂਦਾ ਹੈ, ਉਸੇ ਨੂੰ ਸੱਚਾ ਆਖਦਾ ਹੈ ਤੇ ਬਾਕੀ ਫਿਰਕਿਆਂ ਨੂੰ, ਬਾਕੀ ਮਜ਼ਹਬਾਂ ਨਾਲ ਜੁੜੇ ਲੋਕਾਂ ਨੂੰ ਨਿੰਦਦਾ ਹੈ, ਉਹਨਾਂ ਦੀ ਫਿਲਾਸਫੀ ਨੂੰ ਨਿੰਦਦਾ ਹੈ, ਉਹਨਾਂ ਦੇ ਸਿਧਾਂਤਾਂ ਨੂੰ ਨਿੰਦਦਾ ਹੈ। ਨਿੰਦਾ ਦੀ ਭਾਵਨਾ ਨਾਲ, ਆਪਣੇ ਆਪ ਨੂੰ ਸਹੀ ਦੱਸਣ ਦੀ ਭਾਵਨਾ ਨਾਲ। ਹਾਂ, ਜੇ ਕਮੀਆਂ ਪੇਸ਼ੀਆਂ ਦੱਸੀਆਂ ਜਾਣ, ਉਹ ਤੇ ਗੁਰਬਾਣੀ 'ਚ ਗੁਰੂ ਸਾਹਿਬ ਨੇ ਵੀ ਹਰ ਮਤ ਮਤਾਂਤਰ ਦੇ ਬੰਦੇ ਨੂੰ ਉਹਨਾਂ ਦੀ ਕਮੀ ਪੇਸ਼ੀਆਂ ਦੱਸੀਆਂ ਵੀ ਰਵਾਇਤੀ ਜਿਹੜੇ ਰਸਮੋ ਰਿਵਾਜ ਕਰਮ ਕਾਂਡ ਕਰਦੇ ਹੋ, ਇਹਦੇ ਨਾਲ ਜੀਵਨ ਦੀ ਸਫਲਤਾ ਨਹੀਂ ਹੈ। ਇਹ ਤੇ ਗੁਰੂ ਸਾਹਿਬ ਨੇ ਵੀ ਗੁਰਬਾਣੀ ਬੇਅੰਤ ਥਾਂ ਤੇ ਹੋਰ ਮਤਾਂ ਉੱਤੇ ਕਿੰਤੂ ਪਰੰਤੂ ਕੀਤਾ। ਇੱਕ ਸੁਚੱਜੀ ਸੋਚ ਨਾਲ, ਕਿਸੇ ਦੇ ਭਲੇ ਦੀ ਸੋਚ ਨਾਲ ਕਿਸੇ ਦੀ ਕਮੀਆਂ ਉਸ ਨੂੰ ਦੱਸਣੀਆਂ, ਇਹ ਪਰਉਪਕਾਰ ਹੈ। ਪਰ ਕੇਵਲ ਆਪਣੇ ਆਪ ਨੂੰ ਜਾਂ ਆਪਣੇ ਧਰਮ ਨੂੰ ਜਾਂ ਆਪਣਾ ਇੱਕ ਵੱਖਰਾ ਦੁਨੀਆ ਨਾਲੋਂ ਧਰਮ ਸਮਝ ਕੇ, ਮਜ਼ਹਬ ਸਮਝ ਕੇ ਉਸ ਨੂੰ ਉੱਚਾ ਕਹਿਣਾ, ਉਸੇ ਸਿਧਾਂਤ ਨੂੰ ਮਹਾਨ ਕਹਿਣਾ, ਬਾਕੀਆਂ ਨੂੰ ਨਿੰਦੀ ਜਾਣਾ, ਕੇਵਲ ਆਪਣੇ ਆਪ ਦੀ ਜਿੱਤ ਸਮਝ ਕੇ, ਤਾਂ ਇਹ ਇਹ ਜਿਹੜੀ ਇੱਕ ਵਾਦੀ ਹੈ ਖਾਮਖਾਹ ਦੀ ਬਹਿਸ ਮੁਬਾਹਸ ਵਾਲੀ, ਇਹ ਘਿਰਣਾ ਪੈਦਾ ਕਰਦੀ ਹੈ, ਇਨਸਾਨ ਵਿੱਚ ਨਫ਼ਰਤ ਪੈਦਾ ਕਰਦੀ ਹੈ, ਮਜ਼ਹਬੀ ਲੜਾਈਆਂ ਪੈਦਾ ਕਰਦੀ ਹੈ। ਇਹਦੇ ਬਰਅਕਸ ਕਬੀਰ ਜੀ ਨੇ ਇਹ ਸ਼ਬਦ ਵਿੱਚ ਸਮਝਾਉਣ ਦਾ ਯਤਨ ਕੀਤਾ ਹੈ ਕਿ ਬਾਈ ਕੇਵਲ ਆਪਣੇ ਆਪ ਨੂੰ ਹਿੰਦੂ, ਮੁਸਲਮਾਨ ਜਾਂ ਕਿਸੇ ਵੀ ਮਜ਼ਹਬ ਨਾਲ ਜੁੜਿਆ ਹੋਇਆ ਸਮਝਣ ਨਾਲ ਹੀ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ, ਜੀਵਨ ਸਫਲ ਨਹੀਂ ਹੁੰਦਾ। ਉਹਦੇ ਲਈ ਇੱਕ ਵਿਸ਼ੇਸ਼ ਕਰਕੇ ਜੀਵਨ ਦੀ ਕਮਾਈ ਹੈ, ਆਤਮਿਕ ਜੀਵਨ ਦੀ ਕਮਾਈ ਹੈ, ਉਹ ਕਰਨੀ ਪੈਂਦੀ ਹੈ। ਤੇ ਇਹ ਸ਼ਬਦ ਦੀ ਰਹਾਉ ਦੀ ਪੰਕਤੀ ਜੀ ਵੀ ਸ਼ਬਦ ਦਾ ਮੁੱਖ ਭਾਵ ਹੈ। ਗੁਰੂ ਜੀ ਕਾਜ਼ੀ ਨੂੰ ਸੰਬੋਧਨ ਕਰਕੇ ਕਹਿੰਦੇ, ਕਾਜ਼ੀ ਤੇ ਕਵਣ ਕਤੇਬ ਬਖਾਨੀ। ਹੇ ਕਾਜ਼ੀ, ਤੂੰ ਕਿਹੜੀਆਂ ਕਿਤਾਬਾਂ ਦਾ ਵਰਣਨ ਕਰ ਰਿਹਾ, ਕਿਹੜੀਆਂ ਕਿਤਾਬਾਂ ਅਨੁਸਾਰ ਤੂੰ ਇਹ ਵਿਚਾਰਾਂ ਲੋਕਾਂ ਦੇ ਸਾਹਮਣੇ ਪੇਸ਼ ਕਰ ਰਿਹਾ ਹੈ? ਪੜਤ ਗੁਣਤ ਐਸੇ ਸਭ ਮਾਰੇ, ਜਿਸ ਤਰ੍ਹਾਂ ਦੀ ਤੂੰ ਲੋਕਾਂ ਨੂੰ ਇਹਦੀ ਵਿਚਾਰ ਦੇ ਰਹੇ ਹੈ, ਇਸ ਤਰ੍ਹਾਂ ਦੇ ਪੜ੍ਹਨ ਸੁਣਨ ਵਾਲੇ, ਵਿਚਾਰਨ ਵਾਲੇ ਸਾਰੇ ਉਸ ਕੁਦਰਤ ਵੱਲੋਂ ਉਹਨਾਂ ਨੂੰ ਮਾਰ ਹੈ, ਉਹ ਸਮਝੋ ਮਾਰੇ ਗਏ। ਕਿਨਹੂ ਖਬਰ ਨਾ ਜਾਣੀ, ਕਿਉਂਕਿ ਇਹਨਾਂ ਚੋਂ ਕਿਸੇ ਨੇ ਵੀ ਉਸ ਇੱਕ ਪਰਮਾਤਮਾ ਅੱਲਾ ਦੀ ਖਬਰ ਨਹੀਂ ਜਾਣੀ।
ਜਿਹਦਾ ਤੁਸੀਂ ਆਪਣੀ ਤੁਰਕੀ ਪੁਸਤਕਾਂ ਵਿੱਚ, ਇਸਲਾਮੀ ਕਿਤਾਬਾਂ ਵਿੱਚ ਵਰਣਨ ਕਰਦੇ ਹੋ ਖੁਦਾ ਦਾ, ਅੱਲਾ ਦਾ, ਉਸ ਨੂੰ ਪ੍ਰਾਪਤ ਕਰਨਾ ਇਵੇਂ ਨਹੀਂ ਹੁੰਦਾ ਜਿਸ ਤਰ੍ਹਾਂ ਦਾ ਤੂੰ ਵਿਆਖਿਆਨ ਕਰਦਾ ਹੈ ਕਿ ਬਈ ਇਸਲਾਮ ਧਾਰਨ ਕਰਨ ਵਾਲੇ ਬਹਿਸ਼ਤ ਜਾਂਦੇ ਨੇ ਤੇ ਜਿਹੜੇ ਇਸਲਾਮ ਧਾਰਨ ਨਹੀਂ ਕਰਦੇ ਉਹ ਦੋਜ਼ਖ ਹੀ ਜਾਂਦੇ ਨੇ। ਪਰ ਐਸਾ ਨਹੀਂ ਹੋ ਸਕਦਾ ਕਿ ਕੇਵਲ ਕਿਸੇ ਖਾਸ ਫਿਰਕੇ, ਖਾਸ ਸਿਧਾਂਤ ਅਨੁਸਾਰ ਜੀਵਨ ਜਿਉਣ ਨਾਲ ਹੀ ਇਨਸਾਨ ਜਿਹੜਾ ਹੈ ਉਹ ਬਹਿਸ਼ਤ ਵਿੱਚ ਜਾਂਦਾ ਹੈ ਤੇ ਨਾ ਕਰਨ ਵਾਲਾ ਉਹ ਦੋਜ਼ਖ ਵਿੱਚ ਜਾਂਦਾ। ਐਸਾ ਕੁਝ ਨਹੀਂ ਹੈ। ਦੋਜ਼ਖ ਬਹਿਸ਼ਤ ਵੰਡਣੀ ਇਨਸਾਨ ਦਾ ਕੰਮ ਨਹੀਂ, ਇਹ ਪ੍ਰਭੂ ਦੇ ਹੁਕਮ ਦੀ ਖੇਡ ਆ ਸਾਰੀ। ਭਾਈ, ਤੂੰ ਹਿੰਦੂ ਤੁਰਕ ਦਾ ਝਗੜਾ ਪਾ ਕੇ ਬੈਠਾ ਹੋਇਆ ਹੈ ਵੀ ਹਿੰਦੂ ਨਰਕਾਂ ਜਾਣਗੇ ਤੇ ਅਸੀਂ ਇਸਲਾਮ ਧਾਰਨ ਕੀਤੇ ਬੰਦੇ ਜਿਹੜੇ ਹਾਂ ਅਸੀਂ ਬਹਿਸ਼ਤ ਹੀ ਜਾਵਾਂਗੇ। ਇਹ ਹਿੰਦੂ ਤੁਰਕ ਕਹਾਂ ਤੇ ਆਏ, ਕਿਹਨੇ ਇਹ ਰਾਹ ਚਲਾਈ? ਇਹ ਪਹਿਲੀ ਪੰਕਤੀ ਕਹਿੰਦੇ ਨੇ ਭਈ ਦੱਸ ਮੈਨੂੰ, ਇਹ ਹਿੰਦੂ ਕਿੱਥੋਂ ਆਏ ਤੇ ਤੁਰਕ ਕਿੱਥੋਂ ਆਏ? ਕਿਸੇ ਵੱਖਰੀ ਹਸਤੀ ਤੋਂ ਜਨਮ ਲੈ ਕੇ ਆਏ ਨੇ? ਇਹਨਾਂ ਦਾ ਕੋਈ ਸੋਮਾ ਹੋਰ ਹੈ, ਇਹਨਾਂ ਦਾ ਮੂਲ ਕੁਝ ਹੋਰ ਹੈ? ਭਾਈ, ਚਾਹੇ ਕੋਈ ਆਪਣੇ ਆਪ ਨੂੰ ਹਿੰਦੂ ਆਖਵੇ, ਚਾਹੇ ਤੁਰਕ ਅਖਵਾਵੇ, ਉਸਦਾ ਮੂਲ ਤਾਂ ਇੱਕ ਪਰਮਾਤਮਾ ਹੀ ਹੈ ਨਾ। ਇੱਕ ਪਰਮਾਤਮਾ ਤੋਂ ਹੀ ਸਾਰੇ ਉਪਜੇ ਨੇ। ਏਕ ਪਿਤਾ ਏਕਸ ਕੇ ਹਮ ਬਾਰਕ। ਅਗਰ ਇਹ ਗੱਲ ਹੈ ਤਾਂ ਫਿਰ ਤੂੰ ਇਹ ਝਗੜੇ ਕਿਉਂ ਪਾ ਪਾਉਂਦਾ ਫਿਰਦਾ ਹੈ? ਇਹ ਫਿਰ ਬਹਿਸਾਂ ਮੁਬਾਹਸੇ ਕਿਉਂ ਪਿਆ ਵੇ? ਹਿੰਦੂ ਤੁਰਕ ਕਹਾਂ ਤੇ ਆਏ, ਕਿਹਨੇ ਰਾਹ ਚਲਾਈ, ਕਿਸ ਨੇ ਇਹ ਦੋ ਰਾਹ ਚਲਾਏ? ਹਿੰਦੂ ਵਾਲਾ ਰਾਹ ਰਾਹ ਰਾਸਤ ਜ਼ਿੰਦਗੀ ਦੀ ਜਾਂਚ ਕਿਸ ਨੇ ਦੱਸੀ ਤੇ ਇਸਲਾਮ ਵਾਲੀ ਕਿਸ ਨੇ ਦੱਸੀ? ਸਭ ਉਸੇ ਦੀ ਖੇਡ ਹੈ, ਉਸੇ ਦੇ ਪੈਦਾ ਜੀਵ ਕਿਤੇ ਜੀਵ ਹਨ, ਉਹਨਾਂ ਦੀ ਸੁਰਤ ਸੋਚ ਵਿੱਚ ਉਸੇ ਕਿਸਮ ਦੇ ਵਿਚਾਰ ਵੀ ਉਹੀ ਪੈਦਾ ਕਰਨ ਵਾਲਾ ਹੈ। ਤੇ ਫਿਰ ਤੂੰ ਇਹ ਕਿਸਮ ਦੀਆਂ ਨਫ਼ਰਤਾਂ ਪੈਦਾ ਕਰਨ ਵਾਲਾ, ਕਿਸੇ ਨੂੰ ਘਟੀਆ ਤਾਂ ਆਪਣੇ ਆਪ ਨੂੰ ਉੱਚੇ ਮੱਤ ਦਾ ਮਾਲਕ ਸਮਝਣ ਵਾਲਾ, ਇਹ ਭੁਲੇਖਾ ਕਿਉਂ ਖਾ ਕੇ ਬੈਠਾ ਹੋਇਆ? ਦਿਲ ਮੇਂ ਸੋਚ ਵਿਚਾਰ ਕੁਆਦੇ, ਇਹ ਕੁਆਦੇ ਮੈਨੇ ਲੜਾਈ ਝਗੜੇ ਪਾਉਣ ਵਾਲੇ, ਬਹਿਸਾਂ ਮੁਬਾਹਸਾਂ ਕਰਨ ਵਾਲੇ, ਬੇਮਤਲਬ ਦੀਆਂ। ਦਿਲ ਮੇਂ ਸੋਚ ਵਿਚਾਰ, ਆਪਣੇ ਦਿਲ ਸੋਚ ਵਿਚਾਰ ਕੇ ਦੇਖ ਕਿ ਬਹਿਸ਼ਤ ਦੋਜ਼ਖ ਕਿਨ ਪਾਈ, ਇਹਨਾਂ ਚੋਂ ਬਹਿਸ਼ਤ ਕਿਸ ਨੂੰ ਮਿਲੀ ਤੇ ਦੋਜ਼ਖ ਕਿਸ ਨੂੰ ਮਿਲਣੀ ਹੈ, ਇਹ ਤੂੰ ਸੋਚ ਕੇ ਦੱਸ ਵੀ ਕਿਆ ਕੇਵਲ ਇਹ ਬਹਿਸਾਂ ਮੁਬਾਹਸਾਂ, ਕੇਵਲ ਧਾਰਮਿਕ ਗ੍ਰੰਥਾਂ ਦਾ ਆਧਾਰ ਉਹਨਾਂ ਨੂੰ ਮੰਨ ਕੇ ਤੇ ਆਪਣੇ ਆਪ ਨੂੰ ਸ੍ਰੇਸ਼ਟ ਸਮਝ ਲੈਣਾ ਬੰਦਾ ਸ੍ਰੇਸ਼ਟ ਹੋ ਜਾਂਦਾ ਹੈ? ਜੇ ਆਪਣਾ ਨਿੱਜੀ ਜੀਵਨ ਨਾ ਕਮਾਵੇ, ਉਹ ਆਪਣਾ ਨਿੱਜੀ ਆਤਮਿਕ ਜੀਵਨ ਨਾ ਕਮਾਵੇ, ਕੇਵਲ ਉਹਨਾਂ ਗ੍ਰੰਥਾਂ ਪੋਥੀਆਂ ਨਾਲ ਜੁੜੇ ਹੋਣ ਦੇ ਕਾਰਨ ਉਹ ਸਮਝ ਲਵੇ ਕਿ ਮੈਂ ਬਹਿਸ਼ਤ ਹੀ ਜਾਵਾਂਗਾ, ਕਿਆ ਇਹ ਗਲਤ ਗੱਲ ਨਹੀਂ ਹੈ? ਇਵੇਂ ਕਿੰਨੇ ਹੋ ਸਕਦਾ ਹੈ? ਅਗਰ ਕੋਈ ਕਿਸੇ ਅੱਛੇ ਉੱਚੇ ਸੁੱਚੇ ਸਿਧਾਂਤ ਨੂੰ ਮੰਨ ਰਿਹਾ ਹੈ, ਪਰ ਉਸ ਸਿਧਾਂਤ ਨੂੰ ਮੰਨ ਕੇ ਉਹਦੇ ਅਨੁਸਾਰ ਜੀਵਨ ਜੀਵੇ ਤਾਂ ਨਾ, ਤੇ ਜੇ ਉਹ ਸਿਧਾਂਤ ਮੰਨਦੇ ਉਹਦਾ ਬਾਕੀਆਂ ਨਾਲ ਨਫ਼ਰਤ ਆ, ਬਾਕੀਆਂ ਨੂੰ ਘਟੀਆ ਸਮਝਦਾ ਹੈ ਜਾਂ ਬਾਕੀਆਂ ਨੂੰ ਉਹ ਦੋਜ਼ਖ ਜਾਣ ਵਾਲਾ ਸਮਝਦਾ ਹੈ, ਫਿਰ ਸ਼ਰਤੀਆ ਗੱਲ ਹੈ ਐਸਾ ਬੰਦਾ ਵੀ ਪ੍ਰਭੂ ਦੀ ਨੇੜਤਾ ਪ੍ਰਾਪਤ ਨਹੀਂ ਕਰ ਸਕਦਾ, ਪ੍ਰਭੂ ਦੇ ਨੇੜੇ ਨਹੀਂ ਹੋ ਸਕਦਾ। ਉਹ ਵੀ ਭੁਲੇਖੇ 'ਚ ਹੀ ਹੈ ਅਜੇ ਵੀ, ਉਹ ਵੀ ਜਨਮ ਮਰਨ ਦੇ ਗੇੜ 'ਚ ਪਿਆ ਰਹੇਗਾ, ਕਿਉਂਕਿ ਸਾਰੀ ਖੇਡ ਉਸ ਕੁਦਰਤ ਦੀ ਬਣਾਈ ਹੋਈ ਹੈ। ਹਰ ਜੀਵ ਉਸੇ ਨੇ ਪੈਦਾ ਕੀਤਾ ਹੋਇਆ ਹੈ ਔਰ ਹਰ ਜੀਵ ਵਿੱਚ ਚੱਲ ਰਹੀ ਸੋਚ ਵਿਚਾਰ ਵੀ ਉਸੇ ਦੀ ਦਿੱਤੀ ਹੋਈ ਹੈ। ਇਸ ਵਾਸਤੇ ਤੂੰ ਕਿਤਾਬੀ ਕਿਤਾਬਾਂ ਦੇ ਹਵਾਲੇ ਦੇ ਦੇ ਕੇ ਆਪਣੇ ਆਪ ਨੂੰ ਸ੍ਰੇਸ਼ਟ ਨਾ ਸਮਝ, ਆਪਣੇ ਆਪ ਨੂੰ ਸਵਰਗਾਂ ਦਾ ਹੱਕਦਾਰ ਨਾ ਸਮਝ ਤੇ ਬਾਕੀ ਨੂੰ ਨਰਕਾਂ ਦਾ ਨਾ ਸਮਝ।
ਸ਼ਕਤ ਸਨੇਹ ਕਰ ਸੁੰਨਤ ਕਰੀਐ, ਮੈਂ ਨ ਬਧੂੰਗਾ ਭਾਈ। ਗੁਰੂ ਜੀ ਕਹਿਣ ਵੀ ਜੇ ਤੂੰ ਦੂਜਿਆਂ ਦੇ ਕਸੂਰ ਕੱਢਦਾ ਹੈ, ਤਾਂ ਲੈ ਵੀ ਤੇਰੇ 'ਚ ਵੀ ਕਸੂਰ ਹੈ। ਸ਼ਕਤ ਸਨੇਹ, ਸਨੇਹ ਮੈਨੇ ਪਿਆਰ, ਸ਼ਕਤ ਮੈਨੇ ਇਸਤਰੀ, ਤੁਹਾਡੇ ਜਿਹੜੇ ਘਰ ਦੀ ਸ਼ਕਤੀ ਹੈ, ਔਰਤ ਦੇ ਪਿਆਰ ਦੇ ਕਾਰਨ ਸੁੰਨਤ ਕਰਦੇ ਹੋ ਤੁਸੀਂ ਲੋਕ, ਸੁੰਨਤ ਕਰੀਐ। ਮੈਂ ਨਾ ਬਧੂੰਗਾ ਭਾਈ, ਮੈਂ ਇਸ ਚੀਜ਼ ਨੂੰ ਨਹੀਂ ਮੰਨਾਂਗਾ ਕਿ ਸੁੰਨਤ ਕਰਨ ਤੋਂ ਬਗੈਰ ਕੋਈ ਮੁਸਲਮਾਨ ਨਹੀਂ ਹੋ ਸਕਦਾ, ਕੋਈ ਧਰਮੀ ਨਹੀਂ ਹੋ ਸਕਦਾ। ਇਹ ਮੈਂ ਨਹੀਂ ਮੰਨਦਾ, ਕਿਉਂਕਿ ਐਸੀ ਹੁੰਦੀ ਤੇ ਕੁਦਰਤ ਨੇ ਇਹ ਚੀਜ਼ ਕਰਕੇ ਭੇਜਣੀ ਸੀ। ਸਰੀਰ ਦੀ ਬਣਤਰ ਜੋ ਕੁਦਰਤ ਨੇ ਬਣਾਈ ਹੈ, ਉਹ ਕਿਤੇ ਗਲਤ ਨਹੀਂ ਬਣਾਈ, ਸਾਨੂੰ ਕਿਸੇ ਕਾਰੀਗਰ ਦੀ ਲੋੜ ਨਹੀਂ ਹੈ। ਜੋ ਰੇ ਖੁਦਾਏ ਮੋਹਿ ਤੁਰਕ ਕਰੇਗਾ, ਆਪਨ ਹੀ ਕਟ ਜਾਈ। ਜੇ ਰੱਬ ਨੇ ਮੈਨੂੰ ਤੁਰਕ ਬਣਾਉਣਾ ਹੋਇਆ, ਮੁਸਲਮਾਨ ਬਣਾਉਣਾ ਹੋਇਆ, ਤੇ ਮੇਰੀ ਸੁੰਨਤ ਆਪ ਹੀ ਹੋ ਜਾਏਗੀ, ਉਹ ਕਟਾਈ ਆਪ ਹੀ ਹੋ ਜਾਏਗੀ ਸੁੰਨਤ ਕਰਨ ਵਾਲੀ, ਮੈਨੂੰ ਤਾਂ ਕੋਈ ਲੋੜ ਨਹੀਂ ਹੈ ਉਸਦੀ। ਤੇ ਤੈਨੂੰ ਕਿਉਂ ਲੋੜ ਪੈ ਗਈ ਹੈ? ਕਿਆ ਇਹ ਪ੍ਰਭੂ ਨੇ ਸਰੀਰ 'ਚ ਕਮੀ ਰੱਖੀ ਸੀ? ਤੂੰ ਔਰਤ ਦੇ ਮੋਹ ਵਿੱਚ ਇਹ ਚੀਜ਼ ਕਰ ਰਿਹਾ ਹੈ ਤੇ ਨਾਂ ਲੈ ਰਿਹਾ ਇਸ ਦਾ, ਇਸ ਨੂੰ ਧਰਮ ਦਾ। ਵੀ ਮੈਂ ਤਾਂ ਨਹੀਂ ਸਮਝਦਾ ਇਹ ਕੋਈ ਧਰਮ ਦਾ ਕੰਮ ਹੈ, ਕਬੀਰ ਜੀ ਕਹਿ ਰਹੇ ਨੇ। ਕਬੀਰ ਜੀ ਨੇ ਉਸ ਸਿਧਾਂਤ ਦਾ ਇਹ ਖੰਡਨ ਕੀਤਾ ਕਿ ਇਨਸਾਨੀ ਜ਼ਿੰਦਗੀ ਵਿੱਚ ਧਰਮੀ ਬਣਨ ਵਾਸਤੇ ਇਹ ਕੋਈ ਜ਼ਰੂਰੀ ਨਹੀਂ ਹੈ, ਸੁੰਨਤ ਕਰਨੀ ਜ਼ਰੂਰੀ ਨਹੀਂ ਹੈ। ਤੇ ਫਿਰ ਜੇ ਤੂੰ ਦੂਜਿਆਂ 'ਚ ਕਮੀ ਹੈ ਦੱਸ, ਤੇਰੇ ਵਿੱਚ ਵੀ ਇਹ ਕਮੀ ਹੈ ਫਿਰ, ਕਿਉਂਕਿ ਜੇ ਸੁੰਨਤ ਦੀ ਲੋੜ ਹੁੰਦੀ ਤੇ ਪਰਮਾਤਮਾ ਆਪ ਹੀ ਕਰਕੇ ਭੇਜਦਾ। ਤੇ ਮੈਂ ਵੀ ਐਸਾ ਤੁਰਕ ਬਣਨ ਨੂੰ ਤਿਆਰ ਨਹੀਂ। ਜੋ ਰੇ ਖੁਦਾਏ ਮੋਹਿ ਤੁਰਕ ਕਰੇਗਾ, ਅਗਰ ਮੈਨੂੰ ਉਹ ਤੁਰਕ ਹੀ ਕਰਨਾ ਚਾਹੇਗਾ, ਮੁਸਲਮਾਨ ਬਣਾਉਣਾ ਚਾਹੇਗਾ, ਇਹੀ ਅਗਰ ਮੇਰੇ ਜੀਵਨ ਦਾ ਲਕਸ਼ ਉਸਨੇ ਪ੍ਰਭੂ ਨੇ ਉਹਦੇ ਹੁਕਮ ਮਨਜ਼ੂਰ ਹੋਵੇਗਾ, ਤਾਂ ਆਪਣੀ ਹੀ ਕੱਟ ਜਾਈ, ਉਹ ਸੁੰਨਤ ਆਪ ਹੀ ਹੋ ਜਾਏਗੀ, ਆਪ ਹੀ ਉਹ ਕਟਾਈ ਹੋ ਜਾਏਗੀ ਜਿਹੜੀ ਤੁਸੀਂ ਕਰਦੇ ਹੋ। ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਿਆ ਕ- ਕਰੀਐ। ਇੱਕ ਫਿਰ ਹੋਰ ਤਰਕ ਕਰਦੇ ਨੇ ਕਿ ਵੀ ਜੇ ਸੁੰਨਤ ਕਰਨ ਵਾਲੀ ਕੋਈ ਤੁਰਕ ਬਣਦਾ ਹੈ, ਮੁਸਲਮਾਨ ਬਣਦਾ ਹੈ, ਔਰਤ ਕਾ ਕਿਆ ਕਰੀਏ, ਔਰਤ ਦੀ ਸੁੰਨਤ ਕਿਵੇਂ ਹੋਵੇਗੀ? ਔਰਤ ਦੀ ਸੁੰਨਤ ਨਹੀਂ ਹੋ ਸਕਦੀ ਨਾ। ਅਰਧ ਸਰੀਰੀ ਨਾਰ ਨਾ ਛੋੜੈ, ਉਹ ਜਿਹੜਾ ਤੇਰਾ ਅੱਧੇ ਸਰੀਰ ਨਾ ਤਰ੍ਹਾਂ ਤੇਰੇ ਅੰਗ ਸੰਗ ਰਹਿੰਦੀ ਹੈ, ਸਦਾ ਤੇਰਾ ਜੀਵਨ ਦਾ ਸਾਥ ਰਹਿੰਦਾ ਹੈ ਉਸ ਔਰਤ ਦਾ, ਜਿਸ ਨੂੰ ਤਿਆਗ ਕੇ ਅਸੀਂ ਜੀਵਨ ਆਪਣਾ ਅਧੂਰਾ ਸਮਝਦੇ ਹਾਂ। ਅ- ਅਰਧ ਸਰੀਰ ਹੈ ਉਹ ਸਾਡੀ, ਅੱਧਾ ਸਰੀਰ ਹੈ, ਨਾਰ ਨਾ ਛੋੜੈ, ਉਹਨੂੰ ਤੂੰ ਛੱਡਣ ਨਹੀਂ ਸਕਦੇ, ਤਾਂ ਤੇ ਹਿੰਦੂ ਹੀ ਰਹੀਏ, ਫਿਰ ਤੇ ਹਿੰਦੂ ਹੀ ਰਹਿਣਾ ਚੰਗਾ ਭਾਈ, ਕਿਉਂਕਿ ਅਧੂਰਾ ਕੰਮ ਹੈ। ਧਰਮ ਦੀ ਇੱਕ ਜਿਹੜੀ ਮਰਿਆਦਾ ਹੈ, ਇਹ ਤੂੰ ਨਿਭਾ ਰਿਹਾ ਪਰ ਤੇਰੀ ਔਰਤ ਨਹੀਂ ਨਿਭਾ ਸਕਦੀ। ਇਸ ਵਾਸਤੇ ਫਿਰ ਇਹ ਕਮੀ ਦੱਸ ਰਿਹਾ ਨਾ ਕਿ ਇਹ ਕਮੀ ਹੋਈ ਨਾ ਭਾਈ, ਕਿ ਧਰਮ ਦੇ ਜਿਹੜੇ ਜਿਹੜੇ ਵੀ ਨਿਯਮ ਨੇ ਉਹ ਤੇ ਮਰਦ ਔਰਤ ਸਾਰੇ ਲਈ ਸਾਂਝੇ ਨੇ, ਤੇ ਇੱਥੇ ਇਹ ਜਿਹੜਾ ਤੁਹਾਡਾ ਨਿਯਮ ਹੈ ਇਹ ਮਰਦ ਤੇ ਲਾਗੂ ਹੁੰਦਾ, ਔਰਤ ਤੇ ਨਹੀਂ ਹੁੰਦਾ। ਉਹ ਵੀ ਤੁਸੀਂ ਕੀਤਾ ਹੋਇਆ ਜ਼ਬਰਦਸਤੀ ਨਾਲ, ਔਰਤ ਦੀ ਇਹ ਚੀਜ਼ ਨਹੀਂ ਹੋ ਸਕਦੀ। ਫਿਰ ਔਰਤ ਤੁਹਾਡੀ ਉਹ ਮੁਸਲਮਾਨ ਕਿਵੇਂ ਬਣੇਗੀ, ਉਹ ਤੁਰਕ ਕਿਵੇਂ ਬਣੇਗੀ? ਛਾਡ ਕਤੇਬ ਰਾਮ ਭਜ ਬਉਰੇ। ਲਾਸਟ ਤੇ ਨਿਚੋੜ ਦੇ ਰਹੇ ਨੇ ਕਿ ਛੱਡ ਇਹ ਕਤੇਬੀ ਦੀ ਬੇਦੀ ਗੱਲਾਂ। ਇਹ ਇੱਕ ਜਗ੍ਹਾ ਇਹ ਵੀ ਕੁਝ ਕਿ ਵੇਦ ਕਿਤੇਬ ਇਫਤਰਾ ਪਾਈ ਦਿਲ ਕਾ ਫਿਕਰ ਨਾ ਜਾਏ, ਉੱਥੇ ਦੋਵਾਂ ਨੂੰ ਕਿਹਾ ਵੀ ਕੋਈ ਵੇਦਾਂ ਨੂੰ ਲੈ ਕੇ ਮਾਣ ਕਰੀ ਜਾ ਰਿਹਾ ਤੇ ਕੋਈ ਕਿਤਾਬਾਂ ਨੂੰ ਲੈ ਕੇ ਮਾਣ ਕਰੇ। ਚਾਰ ਪੁਸਤਕਾਂ ਇਸਲਾਮੀ ਕਿਤਾਬ ਹਨ ਤੇ ਚਾਰ ਪੁਸਤਕਾਂ ਹਿੰਦੂ ਧਰਮ ਦੀਆਂ ਵੇਦ ਹਨ ਸਨਾਤਨ ਵਾਲਿਆਂ ਦੀਆਂ। ਤੇ ਇਹ ਦੋਏ ਇੱਕ ਦੂਜੇ ਦੇ ਆਪਣੇ ਆਪਣੇ ਗ੍ਰੰਥਾਂ ਨੂੰ ਉੱਚ ਕਹਿ ਕੇ, ਆਪਣੀ ਫਿਲਾਸਫੀ ਸਹੀ ਕਹਿ ਕੇ ਦੂਜੇ ਦੇ ਨਾਲ ਝਗੜੇ ਝੇੜੇ ਪਾਈ ਬੈਠੇ ਸਨ। ਤੇ ਗੁਰੂ ਜੀ ਨੇ ਦੋਵਾਂ ਨੇ ਕਿਹਾ ਸੀ ਕਿ ਵੇਦ ਕਿਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਇਹਦੇ ਨਾਲ ਦਿਲ ਦਾ ਫਿਕਰ ਨਹੀਂ ਜਾਂਦਾ, ਖਾਲੀ ਵੇਦਾਂ ਕਿਤਾਬਾਂ ਦੀ ਬਹਿਸਾਂ ਕਰਨ ਨਾਲ ਇਹਦੇ ਨਾਲ ਦਿਲ ਦਾ ਫਿਕਰ ਨਹੀਂ ਜਾਂਦਾ, ਦਿਲ ਦਾ ਜਿਹੜਾ ਸਹਿਜ ਉਹ ਪ੍ਰਾਪਤ ਨਹੀਂ ਹੁੰਦਾ। ਲਾਸਟ ਤੇ ਜਾ ਕੇ ਕਬੀਰ ਜੀ ਸ਼ਬਦ ਹੀ ਕਹਿ ਰਹੇ ਨੇ, ਛਾੜ ਕਤੇਬ ਰਾਮ ਭਜ ਬਉਰੇ। ਇਹ ਕਿਤਾਬਾਂ ਦੇ ਆਧਾਰ ਤੇ ਬਹਿਸਾਂ ਕਰਨੀ ਛੱਡ ਦੇ, ਇਹ ਵਿਤਕਰੇ ਵਾਲੀ ਸੋਚ ਛੱਡ ਦੇ ਕਿ ਇਸਲਾਮ ਵਾਲੇ ਜਿਹੜੇ ਨੇ ਕਿਤਾਬ ਪੜ੍ਹਨ ਵਾਲੇ ਹੀ ਬਹਿਸ਼ਤ ਤੇ ਜਾਂਦੇ ਨੇ ਤੇ ਬਾਕੀ ਸਾਰੇ ਦੋਜ਼ਖ ਦੀ ਅੱਗ 'ਚ ਹੀ ਸੜਨਗੇ ਜਾ ਕੇ। ਐਸਾ ਨਹੀਂ ਹੈ। ਇਹ ਇਹ ਵਿਚਾਰ ਤੂੰ ਛੱਡ, ਕਿਤੇ ਵੀ ਇਸ ਕਿਸਮ ਦੀ ਕਿਤਾਬਾਂ 'ਚ ਇਸ ਕਿਸਮ ਦੀ ਸੋਚ ਨਾ ਲੈ। ਅਗਰ ਲੈਣੀ ਆਈ ਤੇ ਫਿਰ ਰਾਮ ਭਜ ਬਉਰੇ, ਫਿਰ ਉਸ ਰਾਮ ਪਰਮਾਤਮਾ ਅੱਲਾ ਵਾਹਿਗੁਰੂ ਨੂੰ ਉਹਦਾ ਭਜਨ ਕਰ। ਜੇ ਇਹਨਾਂ ਪੁਸਤਕਾਂ 'ਚੋਂ ਕੁਝ ਸਿੱਖਣਾ ਹੀ ਤੇ ਪਰਮਾਤਮਾ ਦੀ ਬੰਦਗੀ ਵਾਲੀ ਗੱਲ ਕਰ ਤੇ ਉਸ ਪਰਮਾਤਮਾ ਨੂੰ ਸਾਰਿਆਂ ਵਿੱਚ ਵੇਖ, ਸਾਰੇ ਸੰਸਾਰ ਨਾਲ ਇੱਕੋ ਜਿਹਾ ਪਿਆਰ ਕਰ, ਕਿਸੇ ਨਾਲ ਘਿਰਣਾ ਨਾ ਕਰ। ਜ਼ੁਲਮ ਕਰਤ ਹੈ ਭਾਰੀ, ਤੂੰ ਐਸੀ ਸੋਚ ਕਰਕੇ ਆਪਣੇ ਆਪ ਤੇ ਜ਼ੁਲਮ ਕਰ ਰਿਹਾ, ਦੂਜੇ ਤੇ ਵੀ ਜ਼ੁਲਮ ਕਰ ਰਿਹਾ ਜਿਹਨਾਂ ਨੂੰ ਐਸੀ ਮੱਤ ਪੜ੍ਹਾ ਰਹੇ। ਇਹ ਤੂੰ ਜ਼ੁਲਮ ਕਰ ਰਿਹਾ, ਗਲਤ ਵਿਦਿਆ ਦੇ ਰਹੇ ਲੋਕਾਂ ਨੂੰ ਧਾਰਮਿਕ। ਕਬੀਰਾ ਪਕਰੀ ਟੇਕ ਰਾਮ ਕੀ। ਇਹ ਕਬੀਰ ਜੀ ਕਹਿੰਦੇ ਨੇ ਕਿ ਮੈਂ ਤਾਂ ਇੱਕ ਪ੍ਰਮਾਤਮਾ ਦੇ ਨਾਮ ਸਿਮਰਨ ਦੀ ਟੇਕ ਪਕੜੀ ਹੈ। ਪ੍ਰਭੂ ਦਾ ਸਿਮਰਨ ਕਰਨਾ, ਰਾਮ ਦੀ ਟੇਕ ਰੱਖਣੀ, ਰੱਬ ਦੀ ਆਸਰਾ ਰੱਖਣਾ, ਉਹੀ ਆਸਰਾ ਹੈ। ਉਹ ਚਾਹੇ ਸਾਨੂੰ ਦੋਜ਼ਖ ਭੇਜੇ, ਚਾਹੇ ਬਹਿਸ਼ਤ ਭੇਜੇ, ਇਹ ਉਹਦੀ ਰਜ਼ਾ, ਉਹਦੀ ਨਜ਼ਰ 'ਚ ਪ੍ਰਵਾਨ ਹੋਣਾ ਜ਼ਰੂਰੀ ਹੈ। ਇੱਥੇ ਇੱਕ ਦੂਜੇ ਨੂੰ ਉੱਚਾ ਨੀਵਾਂ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਕਬੀਰਾ ਪਕਰੀ ਟੇਕ ਰਾਮ ਕੀ, ਮੈਂ ਕਬੀਰ ਨੇ ਪਰਮਾਤਮਾ ਦਾ ਟੇਕ ਆਸਰਾ ਆਧਾਰ ਪਕੜ ਲਿਆ ਹੈ। ਤੁਰਕ ਰਹੇ ਪਚਖਾਰੀ। ਤੇ ਜਿਹੜੇ ਤੁਰਕ ਤੇਰੇ ਵਰਗੀ ਸੋਚ ਰੱਖਣ ਵਾਲੇ ਜਿਹੜੇ ਨਾ, ਉਹ ਸਭ ਸਮਝੋ ਬਾਜ਼ੀ ਦੀ ਜ਼ਿੰਦਗੀ ਜਿਹੜੀ ਹਾਰ ਕੇ ਹੀ ਗਏ, ਖਪਦੇ ਰਹੇ, ਖੁਆਰ ਹੁੰਦੇ ਰਹੇ, ਉਹ ਉਦੋਂ ਜੀਵਨ ਉੱਚਾ ਨਹੀਂ ਹੋਇਆ। ਬਸ ਇਹਨਾਂ ਬਹਿਸਾਂ ਮੁਬਾਹਿਸਿਆਂ 'ਚ ਹੀ ਉਹ ਖਪਦੇ ਰਹੇ ਤੇ ਬਹਿਸਾਂ ਮੁਬਾਹਿਸੇ ਪਏ ਰਹੇ, ਇਹਦੇ ਨਾਲ ਜੀਵਨ ਸਫਲ ਨਹੀਂ ਹੋਇਆ। ਤੋ ਪੂਰੇ ਸ਼ਬਦ ਦਾ ਨਿਚੋੜ ਸਾਨੂੰ ਇਹ ਨਿਕਲਦਾ ਹੈ ਕਿ ਕਿਸੇ ਵੀ ਧਰਮ, ਕੋਈ ਵੀ ਧਰਮ ਅਸੀਂ ਬਣਾਈ ਬੈਠੇ ਹਾਂ, ਫਿਰਕਾ ਬਣਾਈ ਬੈਠੇ ਹਾਂ, ਮੈਂ ਤੇ ਸਮਝਦਾ ਨਹੀਂ ਹਾਂ। ਮੇਰਾ ਜਿਹੜਾ ਨਿੱਜੀ ਵਿਚਾਰ ਗੁਰਬਾਣੀ ਦੇ ਆਧਾਰ ਤੇ, ਮੇਰਾ ਨਿੱਜੀ ਨਹੀਂ, ਗੁਰਬਾਣੀ ਦੇ ਆਧਾਰ ਤੇ ਜੋ ਮੈਂ ਸਮਝਿਆ, ਧਰਮ ਤੇ ਵੱਖ-ਵੱਖ ਹੈ ਨਹੀਂ ਹਨ ਬਾਈ। ਇਹ ਸਾਡੇ ਅਸੀਂ ਫਿਰਕੇ ਪੰਥ ਬਣਾਏ ਹੋਏ ਨੇ। ਅਸਲੀ ਧਰਮ ਤੇ ਹੈ ਰੱਬੀ ਹੁਕਮ, ਰੱਬੀ ਭਾਣਾ, ਰੱਬੀ ਰਜ਼ਾ ਵਿੱਚ ਚੱਲਣਾ, ਉਹ ਕਰਮ ਕਰਨੇ ਜਿਹੜੇ ਪ੍ਰਭੂ ਨੂੰ ਮਨਜ਼ੂਰ ਹੋਣ, ਉਹ ਹੈ ਧਰਮ। ਉਹ ਤੇ ਸਾਰੇ ਇਨਸਾਨ ਲਈ ਇੱਕੋ ਹੀ ਹੈ। ਪਰਮਾਤਮਾ ਇੱਕ ਹੈ, ਸਾਨੂੰ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ, ਸਾਡੇ ਸਾਰਿਆਂ ਦੀ ਜ਼ਰੂਰਤਾਂ ਇੱਕੋ ਜਿਹੀਆਂ ਨੇ, ਫਿਰ ਧਰਮ ਵੀ ਤੇ ਇੱਕੋ ਹੀ ਹੈ ਨਾ। ਧਰਮ ਵੱਖ-ਵੱਖ ਕਿਸ ਤਰ੍ਹਾਂ ਹੋਏ? ਧਰਮ ਤੋਂ ਮਤਲਬ ਹੈ ਉਹ ਰੱਬੀ ਹੁਕਮ, ਉਹ ਰੱਬੀ ਨਿਯਮ, ਉਹ ਰੱਬੀ ਭਾਣਾ ਜਿਸ ਵਿੱਚ ਤੁਰਿਆਂ ਪ੍ਰਭੂ ਦੀ ਨੇੜਤਾ ਪ੍ਰਾਪਤ ਹੁੰਦੀ ਹੈ। ਤੇ ਅਧਰਮ ਉਹ ਕਰਮ ਹਨ ਜਿਨ੍ਹਾਂ ਕਰਮਾਂ ਕਰਕੇ ਰੱਬ ਤੋਂ ਦੂਰੀ ਹੁੰਦੀ ਹੈ, ਪ੍ਰਭੂ ਤੋਂ ਦੂਰੀ ਹੁੰਦੀ ਹੈ, ਰੱਬ ਤੋਂ ਵਿਛੋੜਾ ਪੈ ਜਾਂਦਾ ਹੈ। ਔਰ ਤੁਸੀਂ ਦੇਖ ਲਓ, ਜਿਹੜੇ ਫਿਰਕੇ ਪੰਥ ਅਸੀਂ ਬਣਾ ਕੇ ਬੈਠੇ, ਇਹਨਾਂ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਸਾਂਝੀਆਂ ਨੇ ਜਿਨ੍ਹਾਂ ਤੋਂ ਕੋਈ ਇਨਕਾਰ ਨਹੀਂ ਹੋ ਸਕਦਾ।
ਕਿ ਵੀ ਇਹ ਗੱਲ ਧਰਮ ਦੀ ਨਹੀਂ ਹੈ, ਕੋਈ ਨਹੀਂ ਇਨਕਾਰ ਹੋ ਸਕਦਾ। ਤੋ ਅਗਰ ਉਹ ਸਾਰੀਆਂ ਗੱਲਾਂ ਜੋੜ ਲਈਆਂ ਜਾਣ ਤੇ ਆਖਰ ਨਿਚੋੜ ਇਹੋ ਨਿਕਲੇਗਾ ਕਿ ਹਰ ਉਹ ਕਰਮ ਜਿਹੜਾ ਪ੍ਰਭੂ ਨੂੰ ਮਨਜ਼ੂਰ ਹੈ, ਉਹੀ ਧਰਮ ਹੈ। ਜਿਹੜਾ ਕੰਮ ਪ੍ਰਭੂ ਨੂੰ ਮਨਜ਼ੂਰ ਨਹੀਂ, ਉਹ ਅਧਰਮ ਹੈ। ਤੇ ਕਬੀਰ ਜੀ ਲਾਸਟ ਵੀ ਗੱਲ ਸਮਝਾ ਰਹੇ ਨੇ ਕਿ ਬਈ ਇਹ ਬਹਿਸਾਂ ਮੁਬਾਹਿਸਿਆਂ ਦੀ ਥਾਂ, ਕਿਸੇ ਨੂੰ ਉੱਚਾ ਨੀਵਾਂ ਕਹਿਣ ਦੀ ਥਾਂ, ਤੂੰ ਪਰਮਾਤਮਾ ਦੇ ਨਾਮ ਦਾ ਆਸਰਾ ਲੈ, ਪ੍ਰਭੂ ਦਾ ਸਿਮਰਨ ਕਰ, ਇਹਦੇ ਨਾਲ ਜੀਵਨ ਉੱਚਾ ਹੋਣਾ, ਨਹੀਂ ਤੇ ਖੁਆਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।